ਚੀਜ਼ਾਂ ਘੁੰਮ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ, ਤਕਰੀਬਨ ਸਾਰਿਆਂ ਨੂੰ ਪਤਾ ਹੀ ਹੋਣਾ ਵੀ ਭਾਈ ਜਿਹੜਾ ਕੱਲ੍ਹ ਵਾਲਾ ਕਾਂਡ ਹੋਇਆ, ਥੱਪੜ ਕਾਂਡ ਜਿਹਨੂੰ ਕਹਿੰਦੇ ਨੇ, ਇਹ ਤੁਹਾਨੂੰ ਪਤਾ ਹੈ ਵੀ ਕਿਹੜੀ ਗੱਲ ਦਾ ਰੌਲਾ ਪਿਆ ਸੀ। ਜਿਹੜੇ ਬੰਦੇ ਸ਼ੁਰੂ ਤੋਂ ਜਾਣਦੇ ਨੇ ਵੀ ਆਪਣੇ ਜੋ ਇਹ ਜਿਹੜਾ ਬੰਦਾ ਖੁਸਰਾ, ਮਨਿੰਦਰ Italy ਵਾਲਾ ਖੁਸਰਾ, ਪਹਿਲਾਂ ਤਾਂ ਸੀਗਾ ਸਿਰਫ ਇੱਕ ਜਿਵੇਂ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ ਵੀ ਭਾਈ ਇੱਕ ਇਕੱਲਾ ਬੋਲਾਂ ਉੱਤੇ ਸੀਮਤ, ਜਿਵੇਂ ਆਪਾਂ ਬੋਲ ਕੱਢਦੇ ਆ ਵੀ ਭਾਈ ਜਿਹੜਾ ਮਨਿੰਦਰ ਖੁਸਰਾ, ਕੱਲ ਪਤੰਦਰ ਸ਼ੋਅ ਵੀ ਕਰ ਗਿਆ, ਦੇ ਗਿਆ ਅੰਦਾਜ਼ਾ ਪੂਰਾ ਵੀ ਭਾਈ ਬਾਕੀ ਮੈਂ ਖੁਸਰਾ, ਵੀ ਮੇਰੇ ਚ ਇਕੱਲੇ ਚ ਦਮ ਨਹੀਂ ਹੈਗਾ। ਇਹਨੇ ਜੀ ਮੈਨੂੰ ਕੱਲ ਤਕਰੀਬਨ ਤੁਸੀਂ ਇਹਦੀ ਹਿਸਟਰੀ ਆਪਣੇ ਜਿਹੜੀ ਇਹਨੇ ਪਾਈ, ਆਪਣੇ ਸਟੇਟਸ ਪਾਇਆ ਸੀਗਾ, ਜੋ ਇਹਨੇ ਆਪਣੀ ਸਟੋਰੀ ਪਾਈ ਸੀ ਆਪਣੀ ਫੇਸਬੁੱਕ ਦੇ ਉੱਤੇ, ਜਿਹਦੇ ਵਿੱਚ ਇਹ ਦਿਖਾ ਰਿਹਾ ਜੀ ਮੈਂ ਮੁੰਤੀ ਕਿਆਰੀ ਬੈਠਾ ਮੇਰੇ ਸ਼ਹਿਰ ਦੇ ਵਿੱਚ, ਬਈ ਆ ਜਾ ਬਦਮਾਸ਼ਾ ਕਿੱਥੇ ਆ ਤੂੰ, ਫੇਸਬੁੱਕੀ ਬਦਮਾਸ਼ ਆ ਜਾ, ਕਹਿ ਕੱਲਾ ਆ ਮੈਂ, ਮੇਰੇ ਨਾਲ ਇੱਕ ਭਾਈ ਬੈਠਾ। ਉਹ ਵੀਡੀਓ ਜਾ ਕੇ ਧਿਆਨ ਨਾਲ ਦੇਖਿਓ, ਇਹਦੇ ਵਿੱਚ ਇਹ ਕਹਿ ਰਿਹਾ ਵੀ ਭਾਈ ਮੇਰੇ ਨਾਲ ਕੱਲਾ ਮੈਂ ਹੀ ਆ। ਹਾਲਾਂਕਿ ਜੇ ਬੰਦੇ ਲਈ ਫਿਰਦਾ ਸੀਗਾ ਇਹ ਗੱਡੀ ਦੇ ਵਿੱਚ, 4-5 ਬੰਦੇ ਤਾਂ ਇਹਦੇ ਨਾਲ ਸੀਗੇ, ਬਾਕੀ ਤੁਸੀਂ ਇੱਕ ਹੋਰ ਇਹਦਾ ਸਟੇਟਸ ਦੇਖਣਾ ਵੀ ਆਲੇ ਦੁਆਲੇ ਹੋਰ ਬਥੇਰੇ ਖੜਾਏ ਸੀਗੇ ਨੇ। ਇਹ ਸਬੂਤ ਦੇ ਗਿਆ ਕੱਲ ਵਾਲੀ ਵੀਡੀਓ ਦੇ ਵਿੱਚ ਵੀ ਭਾਈ ਇਹ ਜਿਹੜਾ ਬੰਦਾ ਖੁਸਰੇ ਟਾਈਪ ਦਾ ਬੰਦਾ, ਮੈਂ ਇਹਨੂੰ ਕਿਹਾ ਸੀ ਮੈਂ ਕਿਹਾ ਕੱਲਾ ਟੱਕਰੀ, ਕੱਲਾ ਆਈ। ਹੁਣ ਜਿਹੜਾ ਨਾਲ ਆਏ ਸੀ ਬੰਦੇ, ਉਹ ਰਾਹੁਲ ਬਾਈ ਹੋਣੀ, ਉਹ ਰਾਹੁਲ ਬਜੈਂਸੇ ਦਾ ਮੁੰਡਾ, ਉਹ ਇਹਦੇ ਨਾਲ ਇਹਦੇ ਪਿੰਡ ਦੇ ਵਿੱਚ ਰਹਿੰਦਾ। ਉਹ ਕਿਉਂ ਆਇਆ ਇਹਦੇ ਨਾਲ? ਕਿਉਂਕਿ ਇਹਦੇ ਕੋਲ ਨਾ ਤਾਂ ਗੱਡੀ ਆ, ਮੈਂ ਹਮੇਸ਼ਾ ਕਹਿਣਾ ਹੁੰਦਾ, ਨਾ ਇਹਦੇ ਕੋਲ ਲਾਇਸੈਂਸ ਆ, ਬੱਸ ਫੜ ਕੇ ਆ ਨਹੀਂ ਸਕਦਾ। ਜੇ ਬੱਸ ਫੜ ਕੇ ਆ ਗਿਆ, ਇਹਨੂੰ ਬੱਸ ਦੇ ਵਿੱਚ ਵੀ ਕੁੱਟੂ ਮੈਂ, ਜੇ ਬੱਸ ਦੇ ਵਿੱਚ ਆ ਗਿਆ, ਪਤਾ ਲੈਣਾ ਵੀ ਕਿਹੜੀ ਬੱਸ ਚੱਲਿਆ, ਉਹਦੇ ਵਿੱਚ ਵੜ ਕੇ ਵੀ ਕੁੱਟੂ ਉਹਨੂੰ ਮੈਂ। ਕੱਲ ਧੱਕਾ ਹੋ ਗਿਆ ਬਾਈ ਨਾਲ, ਉਹ ਸਾਡੇ ਪਿੰਡ ਦਾ ਰੋੜਾ ਦੇ ਜੀ ਓਏ, ਕੱਲ ਜਿਹੜਾ ਰੋੜਾ ਚੱਕ ਕੇ ਲੈ ਗਿਆ, ਜਾਂ ਤੈਨੂੰ ਪਿੱਛੇ ਲੈ ਲਈ ਫਿਰ ਰੋੜੇ ਨੂੰ। ਕੱਲ ਵਾਲੇ ਕੇਸ ਤੋਂ ਬਾਅਦ ਇਹਨਾਂ ਨੇ ਇੱਕ ਕਲਿੱਪ ਕੱਟ ਕੇ ਪਾਈ ਆ ਜੀ, ਮੇਰੇ ਨਾਲ ਫੋਨ ਤੇ ਗੱਲ ਹੋ ਰਹੀ ਹੈ ਇਹਨਾਂ ਦੀ, ਤੇ ਮੈਂ ਹਸਪੀਟਲ ਦੇ ਵਿੱਚ ਆ, ਤੇ ਉਹਦੇ ਵਿੱਚ ਕਿਹਾ ਜਾ ਰਿਹਾ ਕਲਿੱਪ ਦੇ ਵਿੱਚ ਵੀ ਭਾਈ romi ਦੀ ਅਸੀਂ ਬਾਂਹ ਤੋੜੀ, ਬਾਂਹ ਤੋੜਤੀ। ਉਹ ਜਿਹੜਾ ਦਿਨੇਸ਼ ਭਈਆ ਲੁਧਿਆਣੇ ਵਾਲਾ, ਉਹ ਵੀ ਇਹੀ ਕੁਛ ਪਾ ਰਿਹਾ ਜੀ ਭਾਈ romi ਦੀ ਬਾਂਹ ਤੋੜਤੀ। ਹੁਣ ਜਿਹੜੀ ਮੇਰੀ ਬਾਂਹ ਟੁੱਟੀ ਹੋਈ ਆ, ਹੁਣ ਉਹ ਤਾਂ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ ਕਿਉਂਕਿ ਜੁੜੀ ਹੋਈ ਆ ਇਸ ਟਾਈਮ ਉਹ, ਕਿਉਂਕਿ ਜੇ ਮੈਂ ਤੁਹਾਨੂੰ ਦਿਖਾਉਣ ਲੱਗ ਗਿਆ ਤਾਂ ਤੁਹਾਨੂੰ ਹੈਰਾਨੀ ਹੋਣੀ ਆ ਵੀ ਇਹੋ ਜਿਹੀ ਕਿਹੜੀ ਸਰਜਰੀ ਸਾਲੀ ਰਾਤੋਂ ਰਾਤ ਹੋ ਗਈ ਵੀ ਜਿਹ ਚ ਬਾਂਹ ਟੁੱਟ ਗਈ, ਜਾਂ ਮੰਨ ਲਓ ਬਾਂਹ ਪਾੜ ਗਈ ਜਾਂ ਕੁਝ ਵੀ ਹੋ ਗਿਆ। ਆਹ ਲੈ ਦੀਂਦਾ ਦੀਂਦਾ। ਹਾਂ, ਇਹ ਸੀਗੀ ਇਹਨਾਂ ਦੀ ਸੱਚਾਈ। ਇਹਨਾਂ ਨੇ ਹੁਣ ਨੈੱਟ ਦੇ ਉੱਤੇ ਕੀ ਕੀਤਾ ਕੱਲ ਇਹ ਸਾਰੇ ਦਾਰੂ ਨਾਲ ਡੱਕੇ ਹੋਏ ਪੂਰੇ, ਦਾਰੂ ਪੀਤੀ ਹੋਈ ਇਹਨਾਂ ਦੀ। ਇੱਕ ਬੰਦੇ ਨੂੰ ਕੁੱਟਣ ਲਈ ਗਰੁੱਪ ਆਇਆ। ਦੇਖੋ ਓਦਾਂ ਅਸੀਂ ਐਗਜ਼ਾਮਪਲਾਂ ਦਿੰਨੇ ਆ ਵੀ ਅਸੀਂ ਖਾਲਸਾ ਪੰਥ ਦੇ ਲੋਕ ਆ, ਅਸੀਂ ਸਿੱਖ ਆ, ਅਸੀਂ ਗੁਰੂ ਸਾਹਿਬ ਨੂੰ ਮੰਨਣੇ ਵਾਲੇ ਆ, ਜਿਹਦੇ ਵਿੱਚ ਗੁਰੂ ਸਾਹਿਬ ਦਾ ਹੁਕਮ ਸੀਗਾ ਵੀ 1.25 ਲੱਖ ਸੇ ਏਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਪਰ ਆਪਣੇ ਲੋਕ ਉਹੋ ਜਿਹੇ ਬੰਦਿਆਂ ਦੀ ਸੰਗਤ ਪਸੰਦ ਕਰਦੇ ਨੇ ਜੋ ਹਰੇਕ ਦੀ ਧੀ ਭੈਣ ਨੂੰ, ਹਰੇਕ ਦੀ ਮੰਨ ਲਓ ਜਾਣੀ ਕਿ ਕੁੜੀ ਦੇ ਉੱਤੇ ਟਿੱਪਣੀ ਕਰਨ ਵਾਲਾ ਬੰਦਾ। ਕੱਲ ਜਦ ਇਹਨੇ ਪਾਈ ਆ, ਬੰਦੇ ਨੇ ਸਟੋਰੀ ਪਾਈ ਆ ਵੀ ਆ ਜਾ, ਮੈਂ ਇਹਦੇ ਤੋਂ 47 ਕਿਲੋਮੀਟਰ ਦੂਰ ਸੀਗਾ, ਮੈਂ ਆਪਣੇ ਸ਼ਹਿਰ ਤੋਂ ਬਾਹਰ ਗਿਆ ਸੀ। ਦੂਜੇ ਪੁਆਇੰਟ ਵੀ ਦੱਸੂਗਾ ਵੀ ਮੇਰੇ ਨਾਲ ਮੇਰੀ ਜਨਾਨੀ ਕਿਉਂ ਸੀਗੀ, ਕਿਉਂਕਿ ਮੈਂ ਲੋਕਾਂ ਦਾ ਮੈਨੂੰ ਪਤਾ ਨਹੀਂ, ਲੋਕਾਂ ਦਾ ਮੈਨੂੰ ਪਤਾ ਨਹੀਂ ਵੀ ਲੋਕ ਕੀ ਸਮਝਦੇ ਨੇ ਕਿ ਮੈਂ ਆਪਣੇ ਤੌਰ ਤੇ ਤੁਹਾਨੂੰ ਦੱਸ ਦਿੰਦਾ, ਜਦ ਆਪਾਂ ਕਿਸੇ ਕੁੜੀ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਬੈਠ ਕੇ ਫੇਰੇ ਲੈ ਲਈਏ ਨਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਉਹਨਾਂ ਵਿੱਚੋਂ ਲਾਵਾਂ ਲੈ ਕੇ ਜਦ ਅਸੀਂ ਇੱਕ ਕੁੜੀ ਨਾਲ ਆਨੰਦ ਕਾਰਜ ਕਰਾਉਨੇ ਆ ਤਾਂ ਆਨੰਦ ਕਾਰਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਸਾਹਮਣੇ ਬਿਰਾਜਮਾਨ ਹੁੰਦੇ ਨੇ ਤੇ ਉਹਦੇ ਵਿੱਚ ਉੱਥੇ ਇਹ ਬੈਠ ਕੇ ਪ੍ਰਣ ਕਰਨਾ ਪੈਂਦਾ ਵੀ ਭਾਈ ਤੇਰਾ ਬੰਦਾ, ਤੇਰੀ ਜਨਾਨੀ ਜਿੱਥੇ ਵੱਧ ਘੱਟ ਹੁੰਦਾ ਤਾਂ ਤੂੰ ਨਾਲ ਹਮੇਸ਼ਾ ਪ੍ਰੈਜ਼ੈਂਟ ਚਾਹੀਦਾ। ਮੈਂ ਇਹਦੇ ਵਾਂਗੂ ਨਾਲ ਮੁੰਡੇ ਨਹੀਂ ਲੈ ਕੇ ਗਿਆ ਸੀਗਾ, ਹਾਲਾਂਕਿ ਜੋ ਮੇਰੇ ਫਰੈਂਡ ਸੀਗੇ, ਮੈਂ ਨਾਂ ਲੈ ਦਿੰਨਾ, ਲੱਖੀ ਦਾ ਕਸਤੀ ਲਿਆਉਣੇ ਵਾਲਾ, ਬੜਾ ਪਿਆਰ ਸਾਡਾ ਉਸਦੇ ਵਿੱਚ, ਵਿੱਕੀ ਬਾਈ ਜਿਹੜਾ ਬਰੇਸ਼ੀ ਵਾਲਾ, ਹਨੀ ਹੋਣੀ, ਇਹ ਸਾਰੇ ਤਕਰੀਬਨ ਜਾਣਦੇ ਨੇ। ਇਹਨਾਂ ਨਾਲ ਕੱਲ ਗੱਲਬਾਤ ਹੋਈ, ਇਹਨਾਂ ਨੇ ਮੈਨੂੰ ਗਾਲਾਂ ਵੀ ਕੱਢੀਆਂ ਵੀ ਤੂੰ ਸਾਨੂੰ ਦੱਸਿਆ ਕਿਉਂ ਨਹੀਂ। ਹੁਣ ਅੱਜ ਮੈਂ ਇਹਨਾਂ ਨੂੰ ਕਹਿੰਦਾ ਵੀ ਭਾਈ ਮੈਂ ਦੱਸਿਆ ਤੁਹਾਨੂੰ ਤਾਂ ਹੀ ਜੇ ਕੱਲ ਉੱਥੇ ਇਕੱਠ ਕਰਕੇ ਲੈ ਜਾਂਦੇ ਆਪਾਂ, ਜਾਂ ਮੰਨ ਲਓ ਇਹਨੂੰ ਉੱਥੇ ਫੜ ਕੇ ਕੁੱਟ ਦਿੰਦੇ, ਤਾਂ ਇਹਨੇ ਖੁਸਰੇ ਤੋਂ ਹੀਰੋ ਬਣ ਜਾਣਾ ਸੀਗਾ। ਪਰ ਮੈਂ ਸ਼ੋਅ ਕਰਨਾ ਸੀ ਇਹ ਵਾਕਈ ਖੁਸਰਾ, ਸੋ ਇਹ ਕੱਲ ਸ਼ੋਅ ਕਰ ਗਿਆ। ਤੋ ਜਿੰਨੇ ਮੇਰੇ ਬਾਈ ਨੇ, ਰਾਹੁਲ ਨਾਲ ਤਾਂ ਮੈਂ ਕਲੀਅਰ ਕਰ ਦਵਾਂ ਗੱਲ ਬਿਲਕੁਲ ਕਲੀਅਰ, ਜਿਹੜਾ ਵਜੈਂਸ ਵਾਲਾ ਰਾਹੁਲ ਆ, ਤੇਰਾ ਬਾਈ ਸਾਡੇ ਨਾਲ ਕੋਈ ਰੌਲਾ ਨਹੀਂ ਹੈਗਾ। ਤੂੰ ਆਇਆ, ਤੈਨੂੰ ਪਤਾ ਨਹੀਂ ਸੀਗਾ ਵੀ ਭਾਈ ਇਹ ਉੱਥੇ, ਕਿਉਂਕਿ ਜਦ ਇਹਨੇ ਪਹਿਲਾਂ ਆਪਣੀ ਸਟੋਰੀ ਪਾਈ ਆ, ਮੈਂ ਤੈਨੂੰ ਪਹਿਲਾਂ ਹੀ ਦੇਖ ਲਿਆ ਸੀਗਾ ਪਿਛਲੇ ਪਾਸੇ ਵੀ ਭਾਈ ਜਿਹੜਾ ਰਾਹੁਲ ਨਾਲ ਆ ਇਹਦੇ, ਕਿਉਂਕਿ ਪਹਿਲਾਂ ਕੁਝ ਹੋਰ ਦਿਖਾਉਂਦਾ ਸੀਗਾ ਮੈਂ ਇਕੱਲਾ, ਫੇਰ ਤੂੰ ਨਾਲ ਆ ਗਿਆ ਵੀ ਭਾਈ ਚੱਲ ਠੀਕ ਆ, ਤੈਂ ਛਡਾਇਆ ਉੱਥੇ ਇਹਨੂੰ ਵੀ ਭਾਈ ਲੜੋ ਨਾ ਆਪਸ ਦੇ ਵਿੱਚ, ਕੁਝ ਨਾ ਕਰੋ, ਪਰ ਸੇਵਾ ਤਾਂ ਆਪਣੀ ਕਰਾ ਕੇ ਗਿਆ। ਹੁਣ ਆ ਜਾਓ ਦੂਜੀ ਗੱਲ ਦੇ ਉੱਤੇ ਵੀ ਘਰ ਵਾਲੀ ਕਿਉਂ ਨਾਲ ਲਈ ਫਿਰਦਾ। ਬੇਵਕੂਫੋ ਸਾਲਿਓ, ਤੁਹਾਡੀ ਜਨਾਨੀ ਚੱਕੀ ਫਿਰਦਾ ਮੈਂ, ਉਹ ਮੇਰੀ ਜਨਾਨੀ ਆ ਉਹ। ਕੱਲ ਦਿਨ ਕੀ ਸੀਗਾ? ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਅਸੀਂ ਕੰਮ ਕਰਦੇ ਆ ਦੋਨੇ ਜਣੇ, ਸ਼ਨੀ ਐਤਵਾਰ ਵੀਕਐਂਡ ਤੇ ਅਸੀਂ ਇਕੱਠੇ ਹੁੰਨੇ ਆ। ਜਿੱਧਰ ਨੂੰ ਅਸੀਂ ਨਿਕਲਦਾ, ਮੈਂ ਕੋਈ ਸਬੂਤ ਵੀ ਪਏ ਨੇ, ਜਦ ਇਹਨੇ ਬੈਠ ਕੇ ਉੱਥੇ ਸਟੋਰੀ ਪਾਈ ਆ ਨਾ ਆਪਣੀ ਫੇਸਬੁੱਕ ਦੇ ਉੱਤੇ ਵੀ ਆ ਜਾ ਮੁੰਤੀ ਕਰੀ ਅਸੀਂ ਬੈਠੇ ਆ, 47 ਕਿਲੋਮੀਟਰ ਦੂਰ ਸੀਗਾ, ਮੇਰੇ ਕੋਲ ਪ੍ਰੂਫ ਪਏ ਨੇ, ਉੱਥੋਂ ਮੁੜ ਕੇ ਆਇਆ ਮੈਂ ਵੀ ਆ ਗਿਆ ਮੈਂ ਇੱਥੇ ਖੜੀ। ਹੁਣ ਜਦ ਮੈਂ ਉੱਥੇ ਆਇਆ, ਮੈਂ ਉੱਥੇ ਆ ਕੇ ਇੱਕ ਲਾਈਵ ਵੀ ਕੀਤੀ ਆ, ਉਹ ਵੀ ਫੇਸਬੁੱਕ ਦੇ ਉੱਤੇ ਪਈ ਆ ਵੀ ਇੱਥੇ ਖੜਾ ਮੈਂ ਆਦੇ ਕਫੇ ਦੋਪੀ ਦੇ ਉੱਤੇ। ਉੱਥੋਂ ਇਹ ਚਲੇ ਗਿਆ ਸੀਗਾ, ਚਲੇ ਕੀ ਗਿਆ ਸੀਗਾ, ਇਹ ਨਾਲ ਦੋ ਮੁੰਡੇ ਹੋਰ ਲੈ ਕੇ ਆਇਆ।
ਦੇਖੋ ਤੁਸੀਂ ਇੱਕ ਬੰਦੇ ਨੂੰ ਕੁੱਟਣ ਲਈ, ਇੱਕ ਬੰਦੇ ਨੂੰ ਕੁੱਟਣ ਲਈ ਇੰਨੇ ਬੰਦੇ ਇਕੱਠੇ ਕਰੀ ਫਿਰਦਾ ਸੀ ਇਹ। ਅੱਜ ਵੀ ਮੈਂ ਕਹਿਣਾ ਇਹਨੂੰ ਦੁਬਾਰ ਚ ਹੀ ਫੇਰ ਵੀ ਭਾਈ ਜੇ ਤੇਰੀ ਗਾਂਡ ਦੇ ਵਿੱਚ ਦਮ ਆ, ਜੇ ਤੈਨੂੰ ਤੇਰੇ ਪਿਓ ਨੇ ਜੰਮਿਆ ਵੀ ਤੇਰੇ 'ਚ ਅਣਖ ਨਾਂ ਦੀ ਇੱਕ ਵੀ ਚੀਜ਼ ਹੈਗੀ ਆ, ਤੇਰੇ 'ਚ ਜ਼ਮੀਰ ਤੇਰਾ ਜਾਗਦਾ, ਜਿੱਥੇ ਮਰਜੀ ਜਦੋਂ ਮਰਜੀ ਕੱਲੇ ਨੂੰ ਕੱਲਾ ਟੱਕਰ ਲਈ। ਇਸ ਵਾਰ ਮੈਂ ਤੈਨੂੰ ਦੱਸਦਾ, ਪਹਿਲੀ ਵਾਰ ਪਿਆ ਤੇਰੇ ਥੱਪੜ, ਇਸ ਵਾਰ ਤੇਰਾ ਮੈਂ ਇਲਾਜ ਚੰਗੇ ਤਰੀਕੇ ਨਾਲ ਬਿਲਕੁਲ ਪੱਧਰਾ ਕਰਕੇ ਭੇਜੂੰਗਾ। ਕਿਉਂਕਿ ਮੈਂ ਦੱਸਦਾ, ਮੈਂ ਥੋੜਾ ਜਿਹਾ ਜ਼ਿੰਦਗੀ ਜੋ ਨਾ ਆਜ਼ਾਦ ਹੋ ਕੇ ਜੋ ਇੱਕ ਫਰਜ਼ ਹੁੰਦਾ ਨਾ ਬੰਦੇ ਦੇ ਆਪਣੀ ਫੈਮਿਲੀ ਲਈ, ਉਹ ਸਾਰਾ ਕੁਝ ਕਰੀ ਬੈਠੇ ਆ ਅਸੀਂ। ਆ ਮੋਢੇ ਦੇ ਉੱਤੇ ਮੌਤ ਬੈਠੀ ਆ, ਮੋਢੇ ਦੇ ਉੱਤੇ, ਇੱਥੇ ਹਰੇਕ ਬੰਦੇ ਦੇ ਉੱਤੇ ਬੈਠੀ ਆ। ਜੇ ਮੇਰਾ ਮਰਨਾ ਇੱਕਣ ਲਿਖਿਆ ਹੋਇਆ ਤਾਂ ਇੱਕਣੇ ਮਰਨਾ ਮੈਂ। ਬੁੰਡ 'ਚ ਬਾਂਹ ਤਾਂ ਮੈਂ ਸਿਰੇ ਤੱਕ ਐ ਧੱਕ ਕੇ ਰੱਖਣੀ ਆ, ਜਿੱਥੇ ਮਰਜ਼ੀ ਭੱਜ ਲਈ। ਹੁਣ ਤੂੰ ਕਰਕੇ ਲਿਆਈ 20-50 ਮੁੰਡੇ ਹੋਰ ਇਕੱਠੇ, ਫਿਰ ਗਰੁੱਪ ਦੇ ਉੱਤੇ ਮੇਰੇ ਤੇ ਕਰਿਓ ਅਟੈਕ। ਕੱਲ ਇਹਨਾਂ ਨੇ ਵੀਡੀਓ ਪਾਈ ਆ, ਕੱਲ ਇਹਨਾਂ ਨੇ ਵੀਡੀਓ ਪਾਈ ਆ ਜੀ, romi ਦੇ ਥੱਪੜ ਮਾਰੇ, romi ਦੇ ਅੱਖਾਂ ਦੇ ਉੱਤੇ ਐਨਕ ਲੱਗੀ ਹੋਈ ਸੀਗੀ, ਧਿਆਨ ਨਾਲ ਦੇਖਿਓ ਵੀਡੀਓ। ਇਹ ਖੁਸਰਾ ਮਨਿੰਦਰ ਐਨਕ ਤੱਕ ਮੇਰੀ ਟੱਚ ਨਹੀਂ ਕਰ ਸਕਿਆ ਇਹ। ਦਿਖਾ ਦਿਓ, ਮੈਂ ਇਹਨੂੰ ਕਹਿ ਦੋ, ਇਹਨੂੰ ਕਿਹੋ ਕਿ ਭਾਈ ਜਿੱਥੇ ਤੁਸੀਂ romi ਨੂੰ ਕੁੱਟਿਆ ਉਹ ਵੀਡੀਓ ਦਿਖਾ ਦੀ। ਆ ਜਿਹੜਾ ਕੈਮਰੇ ਦੇ ਟ੍ਰਿਕ ਆਏ ਕਰਾਏ ਹੋਏ ਨੇ ਨਾ ਵੀ ਇੱਕਣ ਕਰਕੇ ਆਏ, ਉਹ ਤਾਂ ਮੈਂ ਬਣਾ ਕੇ ਹੁਣ ਤੈਨੂੰ ਭੇਜ ਦਿੰਦਾ। ਮੈਂ ਤਾਂ ਡਾਇਰੈਕਟ ਸ਼ੋਅ 'ਚ ਦਿਖਾਇਆ ਵੀ ਆਹ ਦੇਖ ਥੱਪੜਾ ਪਿਆ ਇਹਦੇ। ਹੁਣ ਮਰਦ ਦੀ ਨਿਸ਼ਾਨੀ ਇਹੀ ਹੁੰਦੀ ਆ ਵੀ ਚਾਰ ਮੂਹਰੇ ਖੜੇ ਹੋਣ ਪੰਜ, ਉੱਥੇ ਇਕੱਲੇ ਚੱਲ ਜਾਵੇ। ਜਨਾਨੀ ਮੇਰੀ ਫੈਮਿਲੀ ਮੇਰੇ ਨਾਲ ਸੀਗੀ, ਹੁਣ ਜਿਹੜਾ ਕੇਸ ਬਣਿਆ ਉਹ ਅਲੱਗ ਆ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਮੇਰੀ ਨਿਗਾਹ ਦੇ ਵਿੱਚ ਤੂੰ ਖੁਸਰਾ ਹੀ ਰਹਿਣਾ, ਖੁਸਰਾ ਹੀ ਜੰਮਿਆ ਤੂੰ ਤੇ ਐਂਡ ਤੱਕ ਖੁਸਰਾ ਹੀ ਰਹੇਗਾ। ਜਿਹੜੀ ਇਹਦੀ ਭੇੜ ਆ ਨਾ, ਭੇੜ ਇਹਦੀ ਆ ਦੇਖੋ ਜੀ, romi ਦੇ ਮਾਰੇ ਚਪੇੜ ਜੀ, romi ਦੇ ਕੀਤਾ। ਇਹਨੂੰ ਕਹਿ ਐ ਕਰੇ ਵੀਡੀਓ ਸ਼ੋਅ ਕਰ ਦੇ ਇੱਕ ਵੀ, ਵੀ ਜਿੱਥੇ romi ਦੇ ਚਪੇੜਾਂ ਮਾਰ ਰਿਹਾ। ਅੱਜ ਇਹ ਸੋਸ਼ਲ ਮੀਡੀਆ ਛੱਡ ਦੂੰ ਮੈਂ, ਅੱਜ ਐਸੇ ਟਾਈਮ ਇਹ ਤੋਂ ਮਾਫੀ ਮੰਗ ਜੋ ਵੀ ਹਾਂ ਤੂੰ ਬੰਦਾ, ਇੱਕ ਵੀ ਵੀਡੀਓ ਸ਼ੋਅ ਕਰ ਦਵੇ। ਸੋ ਕਹਿਣ ਦਾ ਮਤਲਬ ਮੇਰਾ ਇਹ ਆ ਬਾਈ, ਜਿਹੜੇ ਤੂੰ ਕਮੈਂਟ ਕਰ ਰਿਹਾ ਨਾ, ਇਹ ਤਾਂ ਵੀਰੇ ਮੇਰੀ ਘਰ ਵਾਲੀ ਤਾਂ ਮੇਰੇ ਨਾਲੇ ਰਹਿੰਦੀ ਆ। ਜੇ ਤੈਨੂੰ ਕੋਈ ਤਕਲੀਫ ਆ ਭਾਈ, ਤੂੰ ਆਪਣੇ ਵਾਲੀ ਵੀ ਭੇਜ ਸਕਦਾ। ਜਿੱਥੇ ਨਿਕਲਦਾ ਮੈਂ ਹਮੇਸ਼ਾ ਮੇਰੀ ਫੈਮਿਲੀ ਮੇਰੇ ਨਾਲ ਹੁੰਦੀ ਆ, ਤਾਂ ਜੋ ਮੇਰੀ ਫੈਮਿਲੀ ਨੂੰ ਪਤਾ ਹੋਵੇ ਮੈਂ ਕਰ ਕੀ ਰਿਹਾ। ਕਿਤੇ ਇੱਕਣ ਨਾ ਹੋਵੇ ਮੇਰੀ ਫੈਮਿਲੀ ਮੇਰੇ ਤੋਂ ਬਾਅਦ, ਜੇ ਮੈਂ ਚਲਿਆ ਗਿਆ ਇੱਥੋਂ, ਮੇਰੇ ਤੋਂ ਬਾਅਦ ਕਿਤੇ ਮੇਰੀ ਫੈਮਿਲੀ ਸੋਚੀ ਜਾ ਵੀ ਹੋ ਸਕਦਾ ਵੀ ਭਾਈ ਇਹ ਬੰਦਾ ਗਲਤ ਹੋਵੇ। ਜਿਹੜੀ ਸੱਚ ਤੇ ਅਸੀਂ ਲੜ ਰਹੇ ਆ ਨਾ, ਜਿਹੜੀ ਸੱਚ ਤੇ ਅਸੀਂ ਲੜ ਰਹੇ ਆ, ਐਂਡ ਤੱਕ ਹੀ ਲੜਾਂਗੇ। ਇਹਨਾਂ ਕੋਲ ਦੇਣ ਨੂੰ ਵਿਚਾਰ ਨਹੀਂ। ਜਿਹੜਾ ਕੱਲ ਇਹ ਕਾਂਡ ਕਰਕੇ ਗਿਆ ਨਾ, ਕਾਂਡ ਕਰਾ ਕੇ ਗਿਆ, ਇਹ 18 ਤਰੀਕ ਨੂੰ ਨਾ ਆਉਣ ਦੀ ਨਿਸ਼ਾਨੀ ਸੀਗੀ ਇਹਦੀ, ਇਹ ਪਹਿਲਾਂ ਕਲੀਅਰ ਕਰ ਚੁੱਕਿਆ ਸੀਗਾ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਜਿਹੜੀ ਇਹਦੀ ਭੇੜ ਆ ਉਹ ਮੀਂਗਣਾ ਕਰੋ, ਮੀਂਗਣਾ ਕਰ ਸਕਦੇ ਹੋ। ਆ ਬਾਂਹ ਮੇਰੀ ਹਲੇ ਵੀ ਸਲਾਮਤ ਆ, ਪਹਿਲਾਂ ਇੱਧਰਲੀ ਚੜ੍ਹਦੀ ਸੀ ਨਾ, ਆ ਹੁਣ ਆ ਚੜੂਗੀ।
ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਇੱਕ ਹੈਪੀ ਨੂੰ ਮੈਂ ਜ਼ਰੂਰ ਜਵਾਬ ਦਊਂਗਾ। ਇਹ ਕਹਿੰਦਾ ਪਹਿਲਾਂ punjab ਤਾਂ ਆ ਜਾ। Punjab ਤਾਂ ਸਾਲਿਓ ਗਦਰੀ ਬਾਬੇ ਵੀ ਗਏ ਸੀਗੇ ਗਾਂਡੂਓ, Punjab ਤਾਂ ਬਾਈ ਖਾਲੜਾ ਵੀ ਗਿਆ ਸੀਗਾ, Punjab ਦੇ ਵਿੱਚ ਤਾਂ deep sidhu ਵੀ ਆਇਆ ਸੀਗਾ। ਆ ਭੇਡ ਨੂੰ ਸਮਝਾਉਣ, ਆ ਜਿਹੜੀ ਭੇਡ ਮੂਹਰੇ ਬੈਠੀ ਆ, ਆ ਗਾਂਡੂ ਜਿਹੜਾ ਲਿਖਦਾ ਹੈਪੀ ਆ। ਚਲੋ ਤੁਸੀਂ ਕਿਸੇ ਬੰਦੇ ਦੇ ਸਕੇ ਹੋਏ ਹੋ, ਤੁਹਾਨੂੰ ਪਹਿਲਾਂ ਮੁਗਲਾਂ ਨੇ ਕੌਡਾ ਕਰਕੇ ਰੱਖਿਆ, ਫੇਰ ਤੁਹਾਨੂੰ ਅੰਗਰੇਜ਼ਾਂ ਨੇ ਕੌਡਾ ਕਰਕੇ ਰੱਖਿਆ, ਰਹਿੰਦੇ ਖੂੰਹਦੇ ਹੁਣ ਹੋਰ ਆ ਗਏ ਆ ਪੰਜ ਸੱਤ, ਇਹਨਾਂ ਮੂਹਰੇ ਫੇਰ ਕੌਡੇ ਹੋ ਤੁਸੀਂ। ਤੁਹਾਨੂੰ ਠਾਲਣ ਦੀ ਕੋਸ਼ਿਸ਼ ਕਰ ਰਿਹਾ ਵੀ ਉੱਠ ਖੜੋ, ਉੱਠ ਖੜੋ, ਪਰ ਤੁਸੀਂ ਹੈ ਨਹੀਂ। ਤੁਹਾਡੇ ਨਾਲ ਇਹੋ ਜਿਹੀਆਂ ਹਰਕਤਾਂ ਹੋਣੀਆਂ ਚਾਹੀਦੀਆਂ ਨੇ। ਤੁਹਾਡੇ ਨਾਲ ਪਤਾ ਕੀ ਹੈ ਸਿਸਟਮ? ਜੁੱਤੀ ਵਾਲਾ ਯਾਰ ਚਾਹੀਦਾ, ਜਿਹਦੇ ਹੱਥ ਦੇ ਵਿੱਚ ਜੁੱਤੀ ਆ ਨਾ, ਜਿਹਦੇ ਹੱਥ ਜੁੱਤੀ ਆ ਉਹੀ ਤੁਹਾਡਾ ਪੀਰ ਆ। ਜਿਹਦੇ ਹੱਥ ਜੁੱਤੀ ਫੜੀ ਆ ਉਹਦੇ ਮੂਹਰੇ ਤੁਸੀਂ ਜਾ ਕੇ ਰੁਪਈਆ ਰੱਖ ਕੇ ਮੱਥਾ ਟੇਕਦੇ ਹੋ। ਆ ਰਿਹਾ ਘੂਸਾ, ਆ ਫੁੱਦੂ ਆ ਜਮਾ ਸਿਰੇ ਦਾ। ਆ ਜਿਹੜਾ ਨੰਬਰ ਮੈਨੂੰ ਲਿਖ ਰਿਹਾ, ਮੈਂ ਸ਼ਰਤ ਲਾ ਕੇ ਤੁਹਾਨੂੰ ਦੱਸ ਦਿੰਦਾ, ਸ਼ਰਤ ਲਾ ਕੇ ਲਿਖ ਲਈ ਮੇਰੀ ਗੱਲ ਕਾਪੀ ਦੇ ਉੱਤੇ। ਆਹ ਸਿਰੇ ਦੇ ਕਲਾਨਾ ਬੰਦੇ ਹੁੰਦੇ ਨੇ ਇਹੋ ਜਿਹੇ ਵੀ ਮੈਨੂੰ ਫੋਨ ਕਰ, ਤੂੰ ਭੈਣ ਚੋਦ ਸ਼ਾਹਰੁਖ ਖਾਨ ਆ ਸਾਲਾ ਆਇਆ ਫੋਨ ਕਰਨ ਦਾ ਨਾ ਤਿੰਨਾਂ ਚੋਂ ਨਾ 13 ਚੋਂ ਭੈਣ ਚੋ ਤੇਰੀ ਭੈਣ ਚੋਤੀ ਮੈਂ ਸਾਲਾ ਗਾਂਡੂ। ਚੱਲ ਗਾਲਾਂ ਨਿਕਲ ਜਾਂਦੀਆਂ ਨੇ ਕਿਉਂਕਿ ਜੱਟਵਾਦ ਵਾਲੀ ਗੇਮ ਹੋ ਜਾਂਦੀ ਆ। ਆ ਜੀ ਮੁੜੀਏ ਪਹਿਲੇ ਵਾਲੇ ਵਿਸ਼ੇ ਦੇ ਉੱਤੇ। ਪਹਿਲਾਂ ਸੀਗਾ ਵੀ ਚੱਲ ਭਾਈ ਕੱਲੇ ਨੂੰ ਕੱਲਾ ਟੱਕਰ ਲਈਂ, ਹੁਣ ਫੇਰ ਮੈਂ ਕਹਿੰਦਾ ਕੱਲੇ ਨੂੰ ਕੱਲਾ ਟੱਕਰ ਲਈਂ, ਪਰ ਗਾਹਾਂ ਵਾਲੀ ਵਾਰ ਦੱਸਦੀਂ ਹੁਣ ਵੀ ਭਾਈ ਮੇਰੇ ਨਾਲ ਇੰਨੇ ਬੰਦੇ ਨੇ, ਤੇ ਜਿਹੜੇ ਬੰਦੇ ਤੇਰੇ ਨਾਲ ਆਉਣਗੇ ਪਹਿਲਾਂ ਮੈਂ ਉਹਨਾਂ ਨਾਲ ਵਿਚਾਰ ਕਰਨੇ ਨੇ ਬੈਠ ਕੇ ਵੀ ਭਾਈ ਜੇ ਤਾਂ ਤੁਸੀਂ ਇਹਦੇ ਮੂੰਹੋਂ ਬੋਲੀਆਂ ਹੋਈਆਂ ਗੱਲਾਂ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਸਕਦੇ ਹੋ, ਆਪਣੀਆਂ ਧੀਆਂ ਭੈਣਾਂ ਨੂੰ ਸੁਣਾ ਸਕਦੇ ਹੋ, ਵੀ ਫੇਰ ਤਾਂ ਭਾਈ ਤੁਸੀਂ ਇਹਦੇ ਨਾਲ ਖੜੋ, ਫੇਰ ਤਾਂ ਮੈਂ ਮੰਨ ਲੈਂਦਾ ਵੀ ਭਾਈ ਤੁਸੀਂ ਵਾਕਈ ਇਹਦੇ ਨਾਲ ਦੀ ਸਪੋਰਟ ਕਰਨ ਵਾਲੇ ਬੰਦੇ ਹੋ। ਫਿਰ ਆਪਣੇ ਆਪ ਨੂੰ ਸਿੱਖ ਨਾ ਕਿਹਾ ਕਰੋ, ਫਿਰ ਆਪਣੇ ਆਪ ਨੂੰ ਇਹ ਨਾ ਕਿਹਾ ਕਰੋ ਜੀ ਅਸੀਂ ਹਰੀ ਸਿੰਘ ਨਲੂਏ ਦੇ ਵਾਰਸ ਹਾਂ, ਇਹ ਨਾ ਕਹੋ ਆਪਣੇ ਆਪ ਨੂੰ। ਫਿਰ ਤੁਸੀਂ ਇਹ ਕਹੋ ਜੀ ਅਸੀਂ ਦੇਹਧਾਰੀ ਬੰਦੇ ਨੂੰ ਮੰਨਣ ਵਾਲੇ ਬੰਦੇ ਹਾਂ, ਕਿਉਂਕਿ ਸਾਡਾ ਜੋ ਹੁਕਮ ਸੀਗਾ ਗੁਰੂ ਸਾਹਿਬ ਦਾ ਵੀ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਉਹ ਅਸੀਂ ਭੁੱਲ ਚੁੱਕੇ ਹਾਂ। ਅਸੀਂ ਇੱਕ ਦੇਹਧਾਰੀ ਬੰਦੇ ਨੂੰ ਆਪਣਾ ਗੁਰੂ ਮੰਨ ਚੁੱਕੇ ਹਾਂ, ਆਪਣਾ ਉਸਤਾਦ ਮੰਨ ਚੁੱਕੇ ਹਾਂ। ਇਹ ਆਪਣੇ ਲੋਕਾਂ ਦੀ ਮਾਨਸਿਕਤਾ ਜਮਾਂ ਥੱਲੇ ਡਾਊਨ ਹੋ ਗਈ। ਸੋ ਆਹ ਦੋ ਚੀਜ਼ਾਂ ਦਾ ਮੈਂ ਸਪਸ਼ਟੀਕਰਨ ਦੇਣਾ ਸੀਗਾ ਵੀ ਭਾਈ ਕਹਿੰਦੇ romi ਦੀ ਬਾਂਹ ਤੋੜਤੀ, romi ਫ੍ਰੈਕਚਰ ਹੋ ਗਿਆ। ਉਹ ਮੇਰੀ ਹੀ ਗੱਲਾਂ, ਮੇਰੀ ਹੀ ਚੀਜ਼ ਆਡੀਓ ਚਲਾ ਚਲਾ ਕੇ ਦਿਖਾਈ ਜਾਂਦੇ ਨੇ ਲੋਕਾਂ ਨੂੰ। ਇਹੀ ਬਹੁਤ ਆ ਵੀ ਹੁਣ ਕਿਸੇ ਤਰੀਕੇ ਨਾਲ ਕੇਸ ਤਾਂ ਕਰਨਾ ਹੀ ਸੀ ਨਾ, ਕੇਸ ਤਾਂ ਹੋਣਾ ਹੀ ਸੀਗਾ ਹੁਣ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਗਾਹਾਂ ਵਾਲੀ ਵਾਰ ਬਾਈ ਇਹੀ ਕਹੂੰਗਾ ਮੈਂ ਐਂਡ ਦੇ ਉੱਤੇ ਵੀ ਭਾਈ ਗਾਹਾਂ ਵਾਲੀ ਵਾਰ ਕੱਲਾ ਪਹੁੰਚ ਜੀਂ ਹੁਣ, ਸਾਲਿਆ ਤੇਰੇ ਚ ਦਮ ਹੈ ਨਹੀਂ। ਸਾਡੇ ਪਿੰਡ ਦਾ ਰੋੜਾ ਵਾਪਸ ਕਰਦੀਂ ਨਹੀਂ, ਬੁੰਡ ਦੇ ਵਿੱਚ ਲੈ ਲਈਂ ਰੋੜੇ ਨੂੰ ਭੈਣ ਚੋਦ, ਜਿਹੜਾ ਕੱਲ ਚੱਕ ਕੇ ਲੈ ਗਿਆ ਇੱਥੋਂ।
ਸੋ ਇੰਨੀ ਕੁ ਮੈਂ ਗੱਲ ਕਰਨੀ ਸੀ ਤੇ ਬਾਕੀ ਓਕੇ ਆ, ਆਉਣ ਵਾਲੇ ਦਿਨਾਂ 'ਚ ਅਪਡੇਟ ਦਿੰਦੇ ਰਹਾਂਗੇ ਜ਼ਰੂਰ। ਚੰਗਾ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਾਸਟ ਤੇ ਮੈਂ ਸੱਚ ਗੱਲ ਕਹਿਣੀ ਸੀਗੀ, ਫੇਰ ਦੁਬਾਰਾ ਚ ਮੈਂ ਰਿਪੀਟ ਕਰ ਦਿੰਦਾ। ਧੰਨਵਾਦ ਬਾਈ ਜਿਹੜੇ ਲੱਖੀ ਬਾਈ ਹੁਣੀ ਨੇ ਆਪਣੇ, ਉਹਨਾਂ ਨੇ ਫੋਨ ਬਥੇਰੇ ਆਏ ਨੇ, ਕਹਿੰਦਾ ਯਾਰ ਇਹ ਚੀਜ਼ ਤੂੰ ਸਾਨੂੰ ਕਿਉਂ ਨਹੀਂ ਫੋਨ ਕੀਤਾ। ਮੈਂ ਦੁਬਾਰਾ ਚ ਫੇਰ ਕਹਿ ਦਵਾਂ ਇੱਥੇ ਬਾਈ, ਉਹਦਾ ਕਾਰਨ ਇਹੋ ਜਿਹਾ ਬਣ ਗਿਆ ਸੀਗਾ ਵੀ ਜਾਣੀ ਕਿ ਕਹਿੰਦਾ ਵੀ ਜਿਵੇਂ ਮੈਂ ਤੈਨੂੰ ਕੱਲ ਵੀ ਫੋਨ ਤੇ ਦੱਸਦਾ ਸੀਗਾ ਵੀ ਮੈਂ ਸੱਦਣ ਨੂੰ ਤਾਂ ਸੱਦ ਵੀ ਲੈਂਦਾ, ਪਰ ਨਹੀਂ ਯਾਰ ਮੇਰੇ 'ਚ ਕੁਦਰਤੀ ਇਹ ਚੀਜ਼ ਰੱਬ ਨੇ ਪਾਈ ਨਹੀਂ ਹੈਗੀ। ਚਲੋ ਕੋਈ ਨਾ, ਜੇ ਟਾਈਮ ਪਿਆ ਇਹੀ ਬਹੁਤ ਆ ਬਾਈ, ਤੁਸੀਂ ਨਾਲ ਖੜਦੇ ਹੋ ਨਾਲ ਹਮੇਸ਼ਾ। ਹੁਣ ਕੱਲ ਰਾਹੁਲ ਨਾਲ ਆਇਆ ਸੀਗਾ, ਜੇ ਰਾਹੁਲ ਨੂੰ ਪਹਿਲਾਂ ਪਤਾ ਹੁੰਦਾ ਉਹਨੇ ਆਉਣਾ ਹੀ ਨਹੀਂ ਸੀਗਾ। ਉਹ ਮੇਰਾ ਕੋਈ ਰਾਹੁਲ ਨਾਲ ਕੋਈ ਪ੍ਰੋਬਲਮ ਨਹੀਂ ਮੇਰੀ ਹੈਗੀ, ਕਿਉਂਕਿ ਉਹਨੇ ਨਾ ਕੋਈ ਮੇਰੇ ਨਾਲ ਕੋਈ ਗੱਲਬਾਤ ਕੀਤੀ ਆ, ਉਹਦਾ ਖੜਾ ਰਿਹਾ, ਉਹਦਾ ਛਡਾ ਰਿਹਾ ਸੀਗਾ ਵੀ ਭਾਈ ਨਾ ਲੜੋ। ਸੋ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਭਾਈ ਇਹੋ ਜਿਹੇ ਬੰਦੇ ਨਾਲ ਜਾਈਦਾ ਹੁੰਦਾ, ਇਹੋ ਜਿਹੇ ਬੰਦੇ ਨਾਲ ਬੈਠੀਦਾ ਹੁੰਦਾ ਵੀ ਜਿਹੜਾ ਬੰਦਾ ਤੁਹਾਡੀ ਜਿਹੜੀ ਬਣੀ ਹੋਈ ਮਾੜੀ ਮੋਟੀ ਇੱਜ਼ਤ ਆ ਵੀ ਉਹਨੂੰ ਰੁਲਣ ਨਾ ਦਵੇ। ਤਾਂ ਹੀ ਤਾਂ ਕਹਿੰਦੇ ਨੇ ਵੀ ਬੌਲਦ ਲਾਣਿਓ ਧੀ ਘਰਾਣਿਓ। ਇਹ ਕਹਾਵਤਾਂ ਜਿਹੜੀਆਂ ਸਿਆਣਿਆਂ ਦੀਆਂ ਕਹੀਆਂ ਹੋਈਆਂ ਨੇ, ਸੱਚੀਆਂ ਨੇ ਇਹ। ਸੋ ਕਹਿਣ ਦਾ ਮਤਲਬ ਮੇਰਾ ਇਹੀ ਹੈ ਐਂਡ ਦੇ ਉੱਤੇ, ਜਿਹੜਾ ਕੁਝ ਹੋਣਾ ਸੀ ਹੋ ਗਿਆ। Italy ਵਾਲਾ ਹੁਣ ਮੇਰੇ ਹਿਸਾਬ ਨਾਲ ਕੰਨ ਦੇ ਵਿੱਚ ਸਰੋਂ ਦਾ ਤੇਲ ਪਾਊਗਾ, ਜਿਹੜੇ ਹਿਸਾਬ ਨਾਲ ਉਹਦਾ ਪਰਦਾ ਪੱਟ, ਮੇਰੇ ਹਿਸਾਬ ਨਾਲ ਤਾਂ ਉਹਦਾ ਕੰਨ ਦਾ ਪਰਦਾ ਪੱਟਿਓ। ਬਾਕੀ ਭਾਈ ਚੈੱਕ ਕਰਾ ਕੇ ਸਾਨੂੰ ਦੱਸ ਦੀਂ ਤੇ ਆ ਜੀਂ ਨੈਟ ਦੇ ਉੱਤੇ ਦੇਖ ਲਈਂ, ਬਾਕੀ ਜਿੱਥੇ ਮਰਜ਼ੀ ਆ ਜੀਂ। ਚੰਗਾ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।